ਬਾਪੂ ਪੂਰਾ ਇਦਾਂ ਐਕਸਰਸਾਈਜ਼ ਕਰਕੇ ਦਿਖਾ ਰਿਹਾ ਵੀ ਮੈਂ ਠੀਕ ਆ ਜਮਾਂ, ਵੀ ਮੈਂ ਫਿੱਟ ਆ ਪੂਰਾ। ਲੈ 15 ਸਾਲ ਤੋਂ ਉੱਥੇ ਰਹਿ ਰਹੇ ਸੀ ਤੇ ਹੁਣ ਚੱਲਣ ਫਿਰਨ ਤੋਂ ਰਹਿ ਗਏ ਸੀ, ਸਮਰੱਥ ਹੋ ਗਏ ਸੀ। ਉੱਥੇ ਹੀ ਮੰਜੇ ਤੋਂ ਨਾਲ ਹੀ ਟਾਇਲਟ ਵਾਸ਼ਰੂਮ ਉੱਥੇ ਹੀ ਕਰਦੇ ਸੀ ਵਿਚਾਰੇ। ਹੁਣੇ ਮੈਨੂੰ ਇਹਨਾਂ ਨੇ ਇਹ ਸਵਾਲ ਪੁੱਛਿਆ ਵੀ ਮੈਂ ਹੁਣ ਠੀਕ ਹੋ ਗਿਆ, ਮੈਂ ਕਰਾਂ ਕੀ, ਕਿਉਂਕਿ ਕੰਮ ਤੋਂ ਬਿਨਾਂ ਜੀ ਨਹੀਂ ਕਰਦਾ ਕਹਿੰਦਾ ਮੇਰਾ ਬਹਿਣ ਨੂੰ। ਤੇ waheguru ਕਿਰਪਾ ਕਰਨ ਬਾਪੂ ਜੀ ਇੱਥੇ ਸਾਡੇ ਕੋਲ ਰਹਿ ਕੇ ਸੇਵਾ ਕਰਨ, ਆਪਣਾ ਆਉਣ ਵਾਲਾ ਜੀਵਨ ਸੇਵਾ ਦੇ ਲੇਖੇ ਲਾਉਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਸੁਰਿੰਦਰ ਕੁਮਾਰ ਸ਼ਿੰਗਾਰੀ ਤੇ ਮੁੰਸ਼ੀ ਰਾਮ ਸ਼ਿੰਗਾਰੀ ਬਾਪੂ ਪੜ੍ਹੇ ਲਿਖੇ ਆ, ਭਰਾ ਇਹਨਾਂ ਦੇ ਬੜੇ ਵੱਡੇ ਵੱਡੇ ਐਜੂਕੇਟਡ ਨੇ, ਚੰਗੇ ਅਫਸਰ ਨੇ, ਅਹੁਦਿਆਂ ਤੇ ਨੇ ਚੰਗਿਆਂ ਤੇ।
ਐਜੂਕੇਟਡ
ਪਰ ਬਾਪੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜਨਮ ਸਥਾਨ ਤੇ ਬੈਕ ਸਾਈਡ ਤੇ ਬਿਲਕੁਲ ਗੁਰਦੁਆਰਾ ਸਾਹਿਬ ਸੀਗਾ ਉਹ,
ਬਿਲਕੁਲ ਚਰਨਾਂ ਦੇ ਵਿੱਚ ਹੀ। ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ, ਜਿੱਥੇ ਜਨਮ ਸਥਾਨ ਹੈ ਗੁਰੂ ਕੇ ਮਹਿਲ, ਗਲੀ ਚਾਰ, ਗਲੀ ਨਿੱਜਰਾਂ ਵਾਲੇ,
ਗੁਰੂ ਕੇ ਮਹਿਲ, ਉੱਥੇ ਰਹਿੰਦੇ ਸੀ ਬਾਪੂ, ਗਲੀ ਨਿੱਜਰਾਂ ਵਾਲੀ।
15 ਸਾਲ।
15 ਸਾਲ ਤੋਂ ਉੱਥੇ ਰਹਿ ਰਹੇ ਸੀ ਤੇ ਹੁਣ ਚੱਲਣ ਫਿਰਨ ਤੋਂ ਰਹਿ ਗਏ ਸੀ, ਸਮਰੱਥ ਹੋ ਗਏ ਸੀ। ਉੱਥੇ ਹੀ ਮੰਜੇ ਤੋਂ ਨਾਲ ਹੀ ਟਾਇਲਟ ਵਾਸ਼ਰੂਮ ਉੱਥੇ ਹੀ ਕਰਦੇ ਸੀ ਵਿਚਾਰੇ। ਔਰ ਮਹੱਲੇ ਵਾਲਿਆਂ ਨੇ ਉਹ ਜਿਹੜੀ ਜਗ੍ਹਾ ਬਣੀ ਹੋਈ ਸੀ ਖੂਹ, ਜਿੱਥੇ ਮੱਥਾ ਟੇਕਦੇ ਲੋਕ, ਉਹ ਖੂਹ ਦੇ ਵਿੱਚੋਂ ਬਾਪੂ ਨੂੰ ਉਹ ਏਰੀਏ ਚੋਂ ਕੱਢ ਕੇ ਬਾਹਰ ਧੱਕੇ ਨਾਲ ਬਾਹਰ ਗਲੀ 'ਚ ਪਾਤਾ ਤੇ ਉੱਥੇ ਮੰਜੇ ਤੇ ਪਿਆ ਬਾਪੂ ਬਹੁਤ ਮਾੜੀ ਹਾਲਤ ਸੀ।
ਉਹ ਪੂਰ ਦਿੱਤਾ ਉਹਨਾਂ ਨੇ ਗਲੀ 'ਚ।
ਮਹੱਲੇ ਵਾਲੇ ਕਹਿੰਦੇ ਸੀ ਵੀ ਇਹ ਸਾਫ਼ ਸਫਾਈ ਨਹੀਂ ਸੀ ਕਰਨ ਦਿੰਦਾ, ਨਾ ਨਹਾਉਂਦਾ ਧੋਂਦਾ ਸੀ, ਵੀ ਸਾਡੀ ਸ਼ਰਧਾ ਨੂੰ ਠੇਸ ਪਹੁੰਚਦੀ ਸੀ। ਹੁਣ ਬਾਪੂ ਕਹਿੰਦਾ ਸੀ ਵੀ ਮੈਂ 15 ਸਾਲ ਤੋਂ ਇੱਥੇ ਹੀ ਰਿਹਾ, ਇਹ ਮੇਰੀ ਜਗ੍ਹਾ ਵਾ, ਮੈਂ ਇੱਥੇ ਹੀ ਰਹਿਣਾ। ਚਲੋ ਮਹੱਲੇ ਵਾਲਿਆਂ ਨੇ ਰਲ ਕੇ ਜਿਵੇਂ ਨਾ ਜਿਵੇਂ ਕਰਕੇ ਇਹਨੂੰ ਬਾਹਰ ਕੱਢ ਕੇ ਪਾਤਾ। ਔਰ ਇਹ ਉੱਥੇ ਠੰਡ ਦੇ ਵਿੱਚ ਬਾਹਰ ਮੰਜੇ ਤੇ ਪਿਆ, ਉੱਥੇ ਇਹਦਾ ਸਾਰਾ ਸਮਾਨ ਪਿਆ ਵਿਚਾਰੇ ਦਾ ਪੁਰਾਣਾ ਗਲਿਆ ਸੜਿਆ। ਤੇ ਫਿਰ ਉੱਥੋਂ ਬਾਪੂ ਜੀ ਨੂੰ ਲੈ ਕੇ ਆਏ। ਤੇ ਬਾਪੂ ਜੀ ਨੂੰ ਆਇਆਂ ਨੂੰ ਹਜੇ ਕੋਈ ਜ਼ਿਆਦਾ ਦਿਨ ਨਹੀਂ ਹੋਏ, 26 ਤਰੀਕ ਨੂੰ ਲੈ ਕੇ ਆਏ ਸੀਗੇ 12ਵੇਂ ਮਹੀਨੇ ਦੀ ਚ, ਤੇ ਅੱਜ 13 ਤਰੀਕ ਹੋ ਗਈ ਆ। ਤੇ ਮਤਲਬ 7 ਦਿਨ ਉਹ ਹੋ ਗਏ ਤੇ 13 20 ਦਿਨ ਹੋਇਆ ਬਾਪੂ ਨੂੰ ਆਏ ਨੂੰ। ਤੇ 20 ਦਿਨਾਂ 'ਚ ਬਾਪੂ ਆਪਣੇ ਪੈਰਾਂ ਤੇ ਖੜਾ, ਬਾਪੂ ਪੂਰਾ ਇਦਾਂ ਐਕਸਰਸਾਈਜ਼ ਕਰਕੇ ਦਿਖਾ ਰਿਹਾ ਵੀ ਮੈਂ ਠੀਕ ਆ ਜਮਾਂ, ਵੀ ਮੈਂ ਫਿੱਟ ਆ ਪੂਰਾ। ਲੈ ਇਹ ਹੈ ਜੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ।
ਇਹ ਉਹਨਾਂ ਦੀ ਕਿਰਪਾ ਬਾਬਾ ਜੀ।
ਇਹ ਜਿਹੜੀ ਸਾਰੀ ਜ਼ਿੰਦਗੀ ਬਾਪੂ ਨੇ ਉੱਥੇ ਹੀ ਕੱਢੀ ਆ ਗੁਰੂ ਘਰਾਂ ਦੇ ਵਿੱਚ ਹੀ। ਬਾਪੂ ਦੱਸਦਾ ਵੀ ਉੱਥੇ ਹੀ ਮੈਂ ਪ੍ਰਸ਼ਾਦਾ ਪਾਣੀ ਛਕ ਕੇ ਉੱਥੇ ਹੀ ਸੇਵਾ ਕਰਨੀ, ਉਸ ਏਰੀਏ 'ਚ ਹੀ ਰਹਿਣਾ, ਗੁਰੂ ਦੀ ਨਗਰੀ ਦੇ ਵਿੱਚ ਹੀ।
81 ਸਾਲ।
ਤੇ ਅੱਜ ਬਾਪੂ ਸੁਰਿੰਦਰ ਸਿੰਘ ਸ਼ਿੰਗਾਰੀ ਜੀ ਤੰਦਰੁਸਤ ਵੀ ਹੋ ਗਏ ਨੇ, ਚੜ੍ਹਦੀ ਕਲਾ। ਹੁਣ ਬਾਪੂ ਕਹਿੰਦਾ ਮੈਂ ਠੀਕ ਹੋ ਗਿਆ, ਹੁਣ ਮੈਂ ਕੀ ਕਰਾਂ?
ਹੁਣੇ ਮੈਨੂੰ ਇਹਨਾਂ ਨੇ ਇਹ ਸਵਾਲ ਪੁੱਛਿਆ ਵੀ ਮੈਂ ਹੁਣ ਠੀਕ ਹੋ ਗਿਆ, ਮੈਂ ਕਰਾਂ ਕੀ, ਕਿਉਂਕਿ ਕੰਮ ਤੋਂ ਬਿਨਾਂ ਜੀ ਨਹੀਂ ਕਰਦਾ ਕਹਿੰਦਾ ਮੇਰਾ ਬਹਿਣ ਨੂੰ। ਤੇ waheguru ਕਿਰਪਾ ਕਰਨ, ਬਾਪੂ ਜੀ ਇੱਥੇ ਸਾਡੇ ਕੋਲ ਰਹਿ ਕੇ ਸੇਵਾ ਕਰਨ, ਆਪਣਾ ਆਉਣ ਵਾਲਾ ਜੀਵਨ ਸੇਵਾ ਦੇ ਲੇਖੇ ਲਾਉਣ, ਕਿਉਂਕਿ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਸੇਵਾ। ਜਿਹੜੇ ਲੋਕ ਸਾਡੇ ਕੋਲ ਇੱਥੇ supneya da ghar ਚ ਆਉਂਦੇ ਨੇ, ਜਿਵੇਂ ਗੁਰਪ੍ਰੀਤ ਆ ਸਾਡੇ ਕੋਲ ਇੱਕ ਵੀਰ, ਉਹ ਅੱਖਾਂ ਤੋਂ ਅੰਨ੍ਹਾ ਸੀ, ਮਹਾਰਾਜ ਨੇ ਉਹਨੂੰ ਇੱਥੇ ਆਏ ਨੂੰ ਅੱਖਾਂ ਦੀ ਰੋਸ਼ਨੀ ਦੇ ਦਿੱਤੀ, ਉਹ ਇੱਥੇ ਸੇਵਾ ਤੇ ਲੱਗ ਗਿਆ। ਸਾਡੇ ਕੋਲੇ ਮਨਜੀਤ ਬਾਪੂ 8 ਸਾਲਾਂ ਤੋਂ ਅੱਖਾਂ ਤੋਂ ਅੰਨ੍ਹਾ ਸੀ, ਉਹਨੂੰ ਦਿਖਣ ਲੱਗ ਗਿਆ, ਉਹ ਇੱਥੇ ਸੇਵਾ ਤੇ ਲੱਗਿਆ ਹੋਇਆ। ਕਿੰਨੇ ਬੰਦੇ ਨੇ ਸਾਡੇ ਕੋਲੇ, ਖੁਦ ਅਸੀਂ ਵੀ, ਸਾਨੂੰ ਪ੍ਰਮਾਤਮਾ ਨੇ ਸਾਡੇ ਦਿਮਾਗ 'ਚ ਪਏ ਹੋਏ ਕੀੜੇ ਕੱਢੇ, ਸਾਨੂੰ ਸੇਵਾ ਤੇ ਲਾਤਾ। ਤੇ ਅੱਜ ਨਾ ਬਾਪੂ ਨਾ, ਆਹ ਕੰਮ ਨਹੀਂ ਕਰਨਾ, ਮੈਂ ਤਾਂ ਤੇਰਾ ਪੁੱਤ ਆ ਬਾਪੂ। ਤੇ ਬਸ ਅਰਦਾਸ ਕਰਿਓ ਬਾਪੂ ਸੁਰਿੰਦਰ ਸਿੰਘ ਜੀ ਵਾਸਤੇ, ਤੇ ਇਹ ਤੰਦਰੁਸਤ ਹੋ ਗਿਆ, ਹੁਣ ਤਕੜੇ ਹੋ ਕੇ ਸੇਵਾ ਕਰਾਉਣ, ਆਪਣਾ ਜੀਵਨ ਸੇਵਾ ਦੇ ਲੇਖੇ ਲਾਉਣ। ਇਹਨਾਂ ਨੇ ਬਹੁਤ ਲੋਕਾਂ ਦੀ ਮਦਦ ਕੀਤੀ, ਬਹੁਤ ਕੰਮ ਕੀਤੇ, ਭੈਣ ਭਰਾਵਾਂ ਦੀ ਵੀ ਮਦਦ ਕੀਤੀ, ਪਰ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਕਿੰਨੇ ਹੀ ਇਹਨਾਂ ਦੇ ਸਾਥੀ ਸੀ, ਕਿੰਨੇ ਹੀ ਇਹਨਾਂ ਦੇ, ਪਰ ਸਾਰੇ ਲੋਕ ਇਹਨਾਂ ਤੋਂ ਹੁਣ ਮੁੱਖ ਮੋੜ ਰਹੇ ਸੀ।
ਮੈਨੂੰ ਮੋਦੀ ਜੀ ਵੀ ਜਾਣਦੇ ਨੇ।
ਇਹਨਾਂ ਤੋਂ ਹੁਣ ਸਾਰੇ ਮੁੱਖ ਮੋੜ ਰਹੇ ਸੀ, ਕੋਈ ਵੀ ਨਹੀਂ ਸੀ ਬੁਲਾ ਕੇ ਰਾਜੀ ਇਹਨਾਂ ਨੂੰ। ਕਿਉਂਕਿ ਉਹੀ ਗੱਲ ਆ ਨਾ, ਜਦੋਂ ਵਕਤ ਮਾੜਾ ਆਉਂਦਾ, ਜਦੋਂ ਸਰੀਰ ਆਪਦਾ ਸਾਥ ਨਾ ਦੇਵੇ, ਫਿਰ ਕੋਈ ਨਹੀਂ ਪੁੱਛਦਾ ਭੈਣੋ ਭਰਾਵੋ। ਪਰ ਸਾਡਾ ਬਾਪੂ ਅੱਗੇ ਨਾਲੋਂ ਕਾਇਮ ਆ, ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru. ਸੁਰਿੰਦਰ ਸਿੰਘ ਜੀ, ਫਿਕਰ ਨਹੀਂ ਕਰਨਾ, ਮਹਾਰਾਜ ਤੰਦਰੁਸਤੀਆਂ ਬਖਸ਼ਣਗੇ, ਚੜ੍ਹਦੀ ਕਲਾ ਬਖਸ਼ਣਗੇ।